ਇੱਕ ਵੇ ਦੇਖਿਆ ਬਾਬਾ ਜੀ ਮਾੜਾ ਉਹ ਸਿੰਘਾਂ ਨੂੰ ਨਾਲ ਜਲਦੀ ਆ ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ ਉਹ ਸਿੰਘਾਂ ਨੂੰ ਨਾਲ ਜਲਦੀ ਆ ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ
ਉਹ ਸਿੰਘਾਂ ਨੂੰ ਨਾਲ ਜਲਦੀ ਆ
ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ
ਉਹ ਸਿੰਘਾਂ ਨੂੰ ਨਾਲ ਜਲਦੀ ਆ
ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ
ਉਹ ਸਿੰਘਾਂ ਨੂੰ ਨਾਲ ਜਲਦੀ ਆ
ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ
ਉਹ ਸਿੰਘਾਂ ਨੂੰ ਨਾਲ ਜਲਦੀ ਆ
ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ
ਉਹ ਸਿੰਘਾਂ ਨੂੰ ਨਾਲ ਜਲਦੀ ਆ
ਕਰੇ ਬੁਲਾਵੇ ਨਾਲ ਜਾਵੇ।
ਇੱਕ ਵੇ
ਦੇਖਿਆ ਬਾਬਾ ਜੀ ਮਾੜਾ
ਉਹ ਸਿੰਘਾਂ ਨੂੰ ਨਾਲ ਜਲਦੀ ਆ
ਕਰੇ ਬੁਲਾਵੇ ਨਾਲ ਜਾਵੇ।